ਦੀ ਬਰੂਕਰ ਜੇਲ੍ਹ ਵਿੱਚ ਬੰਦ ਸਿੰਘਾਂ ਦੀ ਹਾਲਤ ਹੋਈ ਖਰਾਬ ਅਮਰਤਪਾਲ ਸਿੰਘ ਸਣੇ ਸਾਰੇ ਸਾਥੀ ਹਨ 7 ਦਿਨ ਤੋਂ ਭੁੱਖਾ ਹੜਤਾਲ ਤੇ ਪਿਛਲੇ ਦਿਨੀ ਭਾਈ ਅਮਰਤਪਾਲ ਸਿੰਘ ਦੇ ਵਕੀਲ ਨੇ ਵੱਡੇ ਖੁਲਾਸੇ ਕੀਤੇ ਸੀ ਕਿ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਵਾਸ਼ਰੂਮਾਂ ਵਿੱਚ ਸਪਾਈ ਕੈਮਰੇ ਮਿਲੇ ਨੇ ਜਿਨ੍ਹਾਂ ਦੁਆਰਾ ਅਮਰਤਪਾਲ ਸਿੰਘ ਤੇ ਸਰੇ ਸਿੰਘਾਂ ਦੀ ਜੋ ਜੇਲ੍ਹ ਵਿੱਚ ਬੰਦ ਨੇ ਉਹਨਾਂ ਦੀ ਪ੍ਰਾਈਵੇਸੀ ਤੇ ਵੀ ਨજર ਰੱਖੀ ਜਾ ਰਹੀ ਸੀ ਤੇ ਭਾਈ ਅਮਰਤਪਾਲ ਸਿੰਘ ਦੀ ਮਾਤਾ ਵੱਲੋਂ ਵੀ ਇਸ ਗੱਲ ਦਾ ਰੋਸ ਜ਼ਾਹਿਰ ਕੀਤਾ ਗਿਆ ਸੀ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਉਦੋਂ ਤੋਂ ਹੀ ਜੇਲ੍ਹ ਵਿੱਚ ਭੁੱਖ ਹੜਤਾਲ ਤੇ ਬੈਠ ਗਏ ਤੇ ਮੰਗ ਰੱਖ ਦਿੱਤੀ ਕਿ ਉਹਨਾਂ ਨੂੰ ਜਲਦ ਤੋਂ ਜਲਦ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਸ਼ਿਫਟ ਕੀਤਾ ਜਾਏ ਤੇ ਹੁਣ ਤੱਕ ਸਾਰੇ ਸਿੰਘਾਂ ਨੂੰ ਭੁਖਾ ਹੜਤਾਲ ਤੇ ਬੈਠਿਆਂ 6 ਤੋਂ 7 ਦਿਨ ਹੋ ਚੁੱਕੇ ਨੇ ਜਿਸ ਨਾਲ ਕਈ ਸਿੰਘਾਂ ਦੀ ਹਾਲਤ ਨਾਜੁਕ ਦੱਸੀ ਜਾ ਰਹੀ ਹੈ ਤੇ ਅਮਰਤਪਾਲ ਸਿੰਘ ਦੇ ਭਰਾ ਮੁਤਾਬਕ ਸਾਰੇ ਸਿੰਘ ਹੁਣ ਭੁਖਾ ਹੜਤਾਲ ਪੰਜਾਬ ਆ ਕੇ ਹੀ ਖਤਮ ਕਰਨਗੇ ਤੇ ਅਮਰਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੇ ਕਿਸਾਨੀ ਅੰਦੋਲਨ ਬਾਰੇ ਵੀ ਵੱਡੀਆਂ ਗੱਲਾਂ ਕਹੀਆਂ ਨੇ ਤੇ ਸਾਰੇ ਮੁੱਦਿਆਂ ਲਈ ਉਹਨਾਂ ਨੇ ਵੱਡਾ ਇਕੱਠ ਸੱਦ ਲਿਆ ਕੀ ਕਹਿਣਾ ਹੈ ਭਾਈ ਅਮਰਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦਾ ਆਓ ਸੁਣਦੇ ਹਾਂ ساری ਗੱਲਬਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਆਪ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਜੋ ਡਿਬਰੂਗੜ੍ਹ ਹਾਲਾਤ ਬਣੇ ਹੋਏ ਸਿੰਘਾਂ ਦੇ ਕੋਖੜ ਤਾਲ ਤੇ ਬੈਠਿਆ ਸਿੰਘ 6 ਦਿਨੋਂ ਚੱਲੇ ਅੱਜ ਤੇ ਵਿੱਚੋਂ 2-3 ਸਿੰਘਾਂ ਦੀ ਹਾਲਤ ਖਰਾਬ ਆ ਜੋ ਬਸੰਤ ਸਿੰਘ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਆ ਜੋ ਪਰਸੋਂ ਇਹ ਡੀਸੀ ਨੂੰ ਅਸੀਂ ਮਿਲੇ ਸੀਗੇ ਜਾ ਕੇ ਮੰਗ ਪੱਤਰ ਦਿੱਤਾ ਸੀਗਾ ਪਰ ਡੀਸੀ ਨੇ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਨਾ ਹੀ ਇਹਨਾਂ ਨੇ ਕੋਈ ਕਰਨੀ ਆ ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ ਪਰ ਅਸੀਂ ਸੋਚਿਆ ਇੱਕ ਵਾਰੀ ਚਲੋ ਕਰਕੇ ਦੇਖ ਲਈਏ ਪੁੱਛ ਲਈ ਇਹਨਾਂ ਨੂੰ ਪਰ ਇਹਨਾਂ ਨੇ ਸਾਨੂੰ ਕੋਈ ਨਿਆਣੀ ਦਿੱਤਾ ਕੱਲ ਵੀ ਇਹਨਾਂ ਨੂੰ ਅਸੀਂ ਫੋਨ ਕਰਦੇ ਰਹੇ ਇਹਨਾਂ ਨੇ ਕੋਈ ਨਿਆਣੀ ਦਿੱਤਾ ਸਾਨੂੰ ਇਸ ਸਿੱਖਾਂ ਨਾਲ ਇਹ ਜਿਹੜੇ ਦੋਰੇ ਕਾਨੂੰਨ ਆ ਜਿਹੜੀ ਦੋੜੀ ਰਣਨੀਤੀ ਜਿਹੜੀ ਸਿੱਖਾਂ ਨਾਲ ਇਹ ਖੇਡਦੇ ਆ ਜਾਂ ਸਿੱਖਾਂ ਦਾ ਜਵਾਨੀ ਦਾ ਸ਼ਿਕਾਰ ਖੇਟਣਾ ਚਾਹੁੰਦੇ ਆ ਇਹ ਬਸ ਉਹੀ ਕਰ ਰਹੇ ਆ ਕੱਲ ਵੀ ਆਪਾਂ ਨੂੰ ਪਤਾ ਜਿਵੇਂ ਬਾਰਡਰ ਤੇ ਜੋ ਇਹਨਾਂ ਨੇ ਕੀਤਾ ਵਾ ਕਿਸਾਨੀ ਧਰਨੇ ਦੇ ਦੌਰਾਨ ਸ਼ਾਂਤਮਈ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਦੋ ਮੁੰਡੇ ਸ਼ਹੀਦ ਕਰਤੇ ਆ ਤੇ ਬਾਕੀ ਫੱਟੜ ਕਰਤੇ ਕਿੰਨੇ ਉਹਨਾਂ ਦਾ ਪਤਾ ਹੀ ਨਹੀਂ ਆ ਕਿੰਨੇ ਕਰਤੇ ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹ ਸਿਰਫ ਪੰਜਾਬ ਦੇ ਲਈ ਇਹੋ ਜੇ ਕਾਨੂੰਨ ਤੇ ਪੰਜਾਬ ਦੇ ਲਈ ਇਹੋ ਜੀਆਂ ਸਾਰਾ ਕੁਝ ਪੰਜਾਬ ਦੇ ਲਈ ਆ ਹੋਰ ਕਿਸੇ ਵਾਸਤੇ ਨਹੀਂ ਹੈਗਾ ਘਟ ਗਿਣਤੀਆਂ ਦੀ ਇੱਥੇ ਜੋ ਸ਼ੋਸ਼ਣ ਹੋ ਰਿਹਾ ਘਟ ਗਿਣਤੀਆਂ ਦੇ ਨਾਲ ਉਹ ਸਾਰਾ ਕੁਝ ਪੰਜਾਬ ਦੇ ਲਈ ਆ ਪੰਜਾਬ ਦੇ ਨੌਜਵਾਨੀ ਲਈ ਆ ਸਿੱਖਾਂ ਦੇ ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਤੇ ਉਹਨੂੰ ਬਣਾ ਕੇ ਉਹਨੂੰ ਨੈਸ਼ਨਲ ਐਕਟ ਲਗਾਤੇ ਜਾਂਦਾ ਸਿਕਿਉਰਿਟੀ ਐਕਟ ਲਗਾਤੇ ਜਾਂਦਾ ਵਾ ਤੇ ਜੇ ਉਹ ਨੂਹ ਦੇ ਵਿੱਚ ਜਾਂ ਮਣੀਪੁਰ ਚ ਇਹਨਾਂ ਕੁਝ ਹੋਇਆ ਉੱਥੇ ਕਿਤੇ ਇਹਨਾਂ ਨੇ ਕਿ ਬੰਦੇ ਨੂੰ ਇਹਨਾਂ ਨੇ 7 ਦਿਨ ਵੀ ਅੰਦਰ ਨਹੀਂ ਰੱਖਿਆ 70 ਦਿਨਾਂ ਬਾਅਦ ਜ਼ਮਾਨਤਾਂ ਦੇ ਕੇ ਬਾਹਰ ਕੱਢ ਦਿੱਤਾ ਇਸ ਤੋਂ ਆਪਾਂ ਨੂੰ ਸਾਫ਼ ਪਤਾ ਲੱਗਦਾ ਕਿ ਆਪਾਂ ਇਸ ਦੇਸ਼ 'ਚ ਗੁਲਾਮ ਆ ਬਾਕੀ ਮਰਨ ਤੋਂ ਨਾ ਦੇ ਉਹ ਸਿੰਘ ਡਰਦੇ ਆ ਤੇ ਨਾ ਅਸੀਂ ਡਰਦੇ ਆ ਪਰਿਵਾਰ ਪਰ ਮਰਨਾ ਇਹ ਆ ਕਿ ਲੋਕ ਲੋਕੇ ਜਿਹੜੀਆਂ ਚਾਲਾਂ ਖੇਡਦੇ ਨਾ ਖੇਡਣ ਸਿੱਧਾ ਜੇ ਜੋ ਇਹਨਾਂ ਨੇ ਕਰਨਾ ਫਿਰ ਸਿੱਧਾ ਸਾਨੂੰ ਕਹਿ ਦੇ ਮਾਰ ਦੇਣ ਗੋਲੀ ਮਾਰ ਦੇਣ ਲਿਆ ਕੇ ਇੱਥੇ ਪਰ ਉੱਥੇ ਉਹਨਾਂ ਨੇ ਭੋਜਨ ਤੇ ਆ ਗਏ ਅਰਦਾਸ ਕਰਕੇ ਉਹਨਾਂ ਨੇ ਇਹ ਛੱਡਿਆ ਵਾ ਸਾਰਾ ਭੋਜਨ ਕਿ ਉਹਨਾਂ ਨੇ ਪੰਜਾਬ ਆਣ ਕੇ ਛਕਣਾ ਬਾਕੀ ਆਪ ਸਾਰੀ ਸਾਧ ਸੰਗਤ ਅੱਗੇ ਬੇਨਤੀ ਆ ਕਿ ਇਹ ਪੰਥ ਦੀ ਲੜਾਈ ਆ ਕੋਈ ਨਿੱਜੀ ਲੜਾਈ ਨਹੀਂ ਹੈਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਰੇ ਜਿੰਨੇ ਵੀ ਪੰਥ ਦੇ ਨਾਲ ਹਮਦਰਦੀ ਰੱਖਣ ਵਾਲੇ ਨੌਜਵਾਨ ਜੋ ਜਿੰਨੇ ਸਫਲਤਾ ਵਾ ਜਿੰਨੇ ਸਾਡੇ ਆਪਣੇ ਦਲ ਪੰਥ ਆ ਜਿੰਨੇ ਵੀ ਆਪਣੇ ਬਜ਼ੁਰਗ ਆ ਸਾਰੇ ਸਿਆਣੇ ਆ ਸਾਡੇ ਤੋਂ ਉਹ ਸਾਰੇ ਨਾਲ ਚੁੱਲਣ ਅੱਗੇ ਲੱਕੇ ਚੱਲਣ ਤੇ ਆਪਾਂ ਕੋਈ ਨਾ ਕੋਈ ਸੰਘਰਸ਼ ਵਿੱਚ ਡਿੱਗ ਕੇ ਤੇ ਆਪਾਂ ਉਹਨਾਂ ਸਿੰਘਾਂ ਨੂੰ ਪੰਜਾਬ ਲੈ ਕੇ ਆ ਸਕੀਏ ਇਹ ਆਖਰੀ ਮੌਕਾ ਵਾ ਬਾਰ ਬਾਰ ਇਹੋ ਜਿਹੇ ਮੌਕੇ ਨਹੀਂ ਮਿਲਦੇ ਅੱਗੇ ਆਪਾਂ ਦੀਪ ਸਿੱਧੂ ਨੂੰ ਤੇ ਗਵਾ ਹੀ ਚੁੱਕੇ ਆਪਾਂ ਨੂੰ ਪਤਾ ਤੇ ਆਪਾਂ ਜੇ ਕੋਈ ਕੌਮ ਦੀ ਗੱਲ ਕਰਨ ਵਾਲਾ ਨੌਜਵਾਨ ਆ ਤਾਂ ਆਪਾਂ ਉਹਨੂੰ ਗਵਾ ਕੇ ਨਾ ਬਹਿ ਜੀਏ ਕਿਉਂਕਿ ਬਾਅਦ ਦੇ ਵਿੱਚ ਆਪਾਂ ਭੋਗਾਂ ਦੇ ਇਕੱਠ ਕਰ ਲੈਨੇ ਆ ਪਰ ਇਸ ਵੇਲੇ ਕੋਈ ਨਹੀਂ ਖੜਾ ਹੁੰਦਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਅਕਾਲ ਤਖਤ ਤੇ ਵੱਧ ਤੋਂ ਵੱਧ ਪਹੁੰਚੋ ਤੇ ਉੱਥੇ ਪਹੁੰਚ ਕੇ ਆਪਾਂ ਕੋਈ ਨਾ ਕੋਈ ਬਹਿ ਕੇ ਆਪਾਂ ਸਾਰੀ ਸੰਗਤ ਕੋਈ ਨਾ ਕੋਈ ਫੈਸਲਾ ਲਈਏ ਜਿਹਦੇ ਨਾਲ ਇਹਨਾਂ ਨੂੰ ਹਕੂਮਤ ਨੂੰ ਪਤਾ ਲੱਗੇ ਕਿ ਹਾਂ ਇਹ ਇਕੱਠੇ ਆ ਸਿੰਘ ਕਿਉਂਕਿ ਨਹੀਂ ਤੇ ਇਹਨਾਂ ਨੂੰ ਇਹ ਇਹੀ ਸੋਚਦੇ ਆ ਕਿ ਇਹ ਚਾਰ ਬੰਦੇ ਆ ਇਹਨਾਂ ਦੇ ਕਿ ਚੌਹਾਂ ਬੰਦਿਆਂ ਦੇ ਮੂੰਹ ਚੌਹਾਂ ਪਾਸਿਆਂ ਵੱਲ ਵੱਖਰੇ ਵੱਖਰੇ ਇਸ ਕਰਕੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਿੱਖ ਭਾਵੇਂ ਜੋ ਕੋਈ ਧਰਨੇ ਲਾ ਕੇ ਬੈਠਣ ਭਾਵੇਂ ਜੋ ਕਿਸਾਨੀ ਮੋਰਚੇ ਦੇ ਆਪਾਂ ਵੇਖਿਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਆਪਾਂ ਇਕੱਠੇ ਹੋਈਏ ਕਿ ਨਿਸ਼ਾਨ ਸਾਹਿਬ ਥੱਲੇ ਤੇ ਕੋਈ ਨਾ ਕੋਈ ਅਜਿਹਾ ਫੈਸਲਾ ਲੈ ਸਕੀ ਜਿਹਦੇ ਨਾਲ ਪੰਜਾਬ ਦੀ ਜਵਾਨੀ ਬਾਜੇ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਇਦਾਂ ਨਾ ਖੇਡਿਆ ਜਾਵੇ ਨਾ ਇਦਾਂ ਰੋਜ਼ ਰੋਜ਼ ਸਾਨੂੰ ਤੰਗ ਕੀਤਾ ਜਾਵੇ ਇਸ ਕਰਕੇ ਸਾਰੀ ਸੰਗਤ ਅਕਾਲ ਤਖਤ ਤੇ ਪਹੁੰਚੇ ਦੀ ਜ਼ਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ